ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।
ਸਰ, ਅੱਜ ਪਰਾਲੀ ਵਾਲੇ ਖੇਤ ਨੂੰ ਅੱਗ ਬੁਝਾਉਣ ਵਾਸਤੇ ਤੁਸੀਂ ਖੁਦ ਪਹੁੰਚੇ ਹੋ ਨਾਲ ਐਸਐਸਪੀ ਸਾਹਿਬ, ਸਰ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮਾਂ ਮੁਤਾਬਿਕ and Commission for Air Quality Management ਦੇ ਹੁਕਮਾਂ ਮੁਤਾਬਿਕ ਐਨਸ਼ੋਰ ਕਰਨਾ ਹੈਗਾ ਅਸੀਂ ਕਿ ਹਰ ਜਗ੍ਹਾ ਕਿਤੇ ਵੀ ਪਰਾਲੀ ਬਾਹਰ ਨਾ ਹੋਵੇ। ਅਸੀਂ ਕਿਸਾਨਾਂ ਨੂੰ ਬਾਰ-ਬਾਰ ਬੇਨਤੀ ਵੀ ਕੀਤੀ ਹੈ, ਉਹਨਾਂ ਨੂੰ ਸਾਰੇ ਸੰਦ ਵੀ ਪ੍ਰੋਵਾਈਡ ਕੀਤੇ ਹੈ, ਬਟ ਫਿਰ ਵੀ ਪਰਾਲੀ ਦੇ ਜਲਣ ਦੀਆਂ ਕੁਝ-ਕੁਝ ਘਟਨਾਵਾਂ ਸਾਡੇ ਧਿਆਨ 'ਚ ਆਉਂਦੀਆਂ ਹੈਗੀਆਂ। ਸਾਡੀਆਂ ਟੀਮਾਂ ਮੁਸਤੈਦ ਹੈਗੀਆਂ, 146 ਸਾਡੇ ਨੋਡਲ ਆਫੀਸਰ ਤੇ 23 ਕਲਸਟਰ ਆਫੀਸਰ, ਉਸ ਤੋਂ ਨਾਲ ਨਾਲ ਸਾਡੇ 13 ਐਸਐਚਓ, ਸਾਰੇ ਡੀਐਸਪੀ ਐਂਡ ਸਾਰੇ ਐਸਡੀਐਮ ਸਾਹਿਬਾਨ, ਇਹ ਸਾਰੇ ਫੀਲਡ 'ਚ ਰੋਜ਼ ਜਾਂਦੇ ਹੈ, ਆਪਣੇ ਖੇਤਾਂ ਦਾ ਦੌਰਾ ਕਰਦੇ ਹੈ। ਇਹਨਾਂ ਦੀ ਕੰਮਕਾਜ ਨੂੰ ਅੱਜ ਦੇਖਣ ਵਾਸਤੇ ਅਸੀਂ ਆਏ ਸੀਗੇ। ਇੱਥੇ ਮੌਕੇ ਤੇ ਅਸੀਂ ਦੇਖਿਆ ਫਾਇਰ ਜਲਦੀ ਵੀ ਸੀ ਤੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਇਮੀਡੀਏਟਲੀ ਫਾਇਰ ਬੁਝਾਈ ਗਈ ਹੈਗੀ ਹੈ। ਅਸੀਂ ਤੁਹਾਡੇ ਮਾਧਿਅਮ ਨਾਲ ਇਹ ਬੇਨਤੀ ਵੀ ਕਰਾਂਗੇ ਸਾਰੇ ਕਿਸਾਨ ਵੀਰਾਂ ਨੂੰ ਕਿ ਤੁਸੀਂ ਸਾਡਾ ਸਾਥ ਦਿਓ, ਇਹ ਐਨਵਾਇਰਮੈਂਟ ਅਸੀਂ ਬਚਾਣੀ ਹੈਗੀ ਹੈ। ਬਹੁਤ ਸਾਰੇ ਤਰੀਕੇ ਹੈ ਹੁਣ ਅੱਜ ਦੇ ਇਸ ਡੇਟ 'ਚ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੀ ਵਾਹੀ ਕਰ ਸਕਦੇ ਹੋ, ਸਿੱਧੀ ਬਿਜਾਈ ਵੀ ਕਰ ਸਕਦੇ ਹੋ, ਪਰਾਲੀ ਨੂੰ ਸਾੜਨ ਤੋਂ ਰੋਕਿਆ ਜਾ ਸਕਦਾ ਹੈਗਾ। ਸੋ ਕਿਸਾਨ ਵੀਰ ਨੂੰ ਮੈਂ ਬੇਨਤੀ ਕਰਦਾ ਹੈਗਾ ਕਿ ਤੁਸੀਂ ਜ਼ਰੂਰ ਸਾਡੀ ਹੈਲਪ ਕਰੋ ਐਂਡ ਤੁਸੀਂ ਕਿਤੇ ਵੀ ਜਿੱਥੇ ਇੱਦਾਂ ਪਰਾਲੀ ਦਾ ਕੋਈ ਇਨਸੀਡੈਂਟ ਆਂਦਾ ਤੁਹਾਡੇ ਧਿਆਨ 'ਚ ਤੇ ਤੁਸੀਂ ਖੁਦ ਮਿਲ ਕੇ ਉਸ ਕਿਸਾਨ ਵੀਰ ਨੂੰ ਸਮਝਾਓ ਤਾਂ ਕਿ ਇਹ ਪਰਾਲੀ ਨੂੰ ਅੱਗ ਨਾ ਲਗਾਵੇ।
ਸਰ, ਐਸਐਸਪੀ ਸਰ, ਜਿਸ ਤਰ੍ਹਾਂ ਕੁਝ ਕਿਸਾਨਾਂ ਵੱਲੋਂ ਵਾਰ-ਵਾਰ ਅਪੀਲ ਦੇ ਬਾਵਜੂਦ ਵੀ ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈ, ਕੀ ਸਰ ਉਹਨਾਂ ਕਿਸਾਨਾਂ ਤੇ ਜਦੋਂ ਉਹਨਾਂ ਨੂੰ ਈਸੀ ਇੰਪੋਜ਼ ਹੁੰਦੀ ਹੈ ਤੇ ਨਾਲ ਕੁਝ ਪੁਲਿਸ ਕਾਰਵਾਈ ਵੀ ਕੀਤੀ ਜਾ ਰਹੀ ਹੈ ਸਰ?
ਕਲਸਟਰ ਅਫਸਰ ਦੀ ਰਿਪੋਰਟ ਮੁਤਾਬਿਕ ਅਸੀਂ 223 ਬੀਐਨਐਸ ਦੇ ਤਹਿਤ ਐਫਆਈਆਰ ਵੀ ਰਜਿਸਟਰ ਕਰ ਰਹੇ ਹਾਂ, ਜਿਨ੍ਹਾਂ ਦੇ ਵੀ ਪਰਾਲੀ ਦੇ ਜਿਹੜੇ ਵੀ ਇਨਸੀਡੈਂਟ ਸਾਹਮਣੇ ਆਉਂਦੇ ਹੈ, ਤੇ ਬਾਕੀ ਕਾਨੂੰਨੀ ਕਾਰਵਾਈ ਜਿੰਨੀ ਵੀ ਹੈ ਉਹ ਸਾਰੀ ਅਸੀਂ ਕਰ ਰਹੇ ਹਾਂ। ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਸਾਡੇ ਸੀਨੀਅਰ ਅਫਸਰ ਵੀ ਜਾ ਜਾ ਕੇ ਸੈਮੀਨਾਰ ਲਾ ਕੇ ਵੀ ਇਹਨਾਂ ਨੂੰ ਅਵੇਅਰ ਕਰ ਰਹੇ ਨੇ ਕਿ ਪਰਾਲੀ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ ਪਰਾਲੀ ਜਲਾਉਣ ਦੇ, ਉਹਨਾਂ ਦੇ ਬਾਰੇ ਵੀ ਉਹਨਾਂ ਨੂੰ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ।
Thank you sir.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।